ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੱਗਣ ਦੇ ਮਹੀਨੇ ਦੀ ਵਿਚਾਰ ਕਰਨ ਲੱਗੇ ਹਾਂ, ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਮਹੀਨੇ ਦੇ ਵਿੱਚ ਸਾਨੂੰ ਜੋ ਉਪਦੇਸ਼ ਦਿੱਤਾ ਹੈ, ਉਸ ਨੂੰ ਅਸੀਂ ਵਿਚਾਰ ਕੇ ਲਾਭ ਲਵਾਂਗੇ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਗੁਰੂ ਉਹਨਾਂ ਦੀ ਸਹਾਇਤਾ ਕਰਦਾ, ਪਰਮਾਤਮਾ ਦੇ ਨਾਲ ਜੋੜਦਾ, ਕਿਰਪਾ ਕਰਕੇ ਸੰਤ ਸਹਾਈ ਰਾਮ ਕੇ, ਪਰਮਾਤਮਾ ਨਾਲ ਜੋੜਨ ਵਾਸਤੇ ਗੁਰੂ ਸਹਾਇਤਾ ਕਰਦਾ, ਕਰ ਕਿਰਪਾ ਦੀਆ ਮਿਲਾਏ, ਜੋੜ ਦਿੱਤਾ, ਮਿਲਾ ਦਿੱਤਾ ਤੇ ਪਰਮਾਤਮਾ ਹਰੀ ਸੱਜਣ ਪ੍ਰਗਟ ਹੋ ਗਿਆ, ਅਨੁਭਵ ਹੋਇਆ, ਪ੍ਰਕਾਸ਼ ਹੋਇਆ ਤੇ ਆਤਮਿਕ ਜੀਵਨ ਆ ਆਨੰਦ ਪੈਦਾ ਹੋ ਗਿਆ ਫੱਗਣ ਦੇ ਮਹੀਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਇਸ ਮਹੀਨੇ ਦੇ ਵਿੱਚ ਲੋਕ ਹੋਲੀਆਂ ਖੇਡਦੇ ਨੇ, ਖੁਸ਼ੀਆਂ ਮਨਾਉਂਦੇ ਨੇ ਤੇ ਆਪਣੇ ਆਪ ਨੂੰ ਆਨੰਦ ਪ੍ਰਸੰਨ ਸਮਝਦੇ ਨੇ, ਪਰ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਕੇ, ਸਹਾਇਤਾ ਕਰਕੇ ਪਰਮਾਤਮਾ ਦੇ ਨਾਲ ਜਿਨ੍ਹਾਂ ਨੂੰ, ਜਿਨ੍ਹਾਂ ਜੀਵਾਂ ਨੂੰ ਜੋੜ ਦਿੰਦਾ, ਉਹਨਾਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ। ਉਹਨਾਂ ਦਾ ਸੇਜ ਸੁਹਾਵੀ ਸਰਬ ਸੁਖ ਦੁੱਖਾ ਨਾਹੀ ਜਾਏ। ਤੇ ਸਤਿਗੁਰੂ ਜੀ ਕਹਿੰਦੇ ਨੇ, ਆਦ ਵਿਆਧ ਉਪਾਦ ਜਿਹੜੇ ਦੁੱਖ ਨੇ, ਰੋਗ ਨੇ, ਤੇ ਉਹ ਹੁਣ ਮਨੁੱਖ ਦੇ ਉੱਤੇ ਹਾਵੀ ਨਹੀਂ ਹੁੰਦੇ। ਜਿਹੜੇ ਜਿਨ੍ਹਾਂ ਦੀ ਹਿਰਦਾ ਰੂਪੀ ਸੇਜ, ਭਾਵ ਜਿਨ੍ਹਾਂ ਦਾ ਹਿਰਦਾ ਪਵਿੱਤਰ ਹੋ ਜਾਂਦਾ, ਸੁਹਾਵਣਾ ਹੋ ਜਾਂਦਾ, ਉਹਨਾਂ ਨੂੰ ਆਤਮਿਕ ਸੁੱਖ ਪ੍ਰਾਪਤ ਹੁੰਦਾ। ਹੁਣ ਦੁੱਖਾਂ ਦੀ, ਕਸ਼ਟ ਦੀ, ਵਿਕਾਰਾਂ ਦੀ ਤਪਸ਼ ਦੀ ਕੋਈ ਜਗ੍ਹਾ ਨਹੀਂ ਰਹਿੰਦੀ। ਇਤ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਅਕਾਲ ਪਾ ਇਸ ਜੀਵ ਨੂੰ ਅਕਾਲ ਪੁਰਖ ਵਰ ਦੀ ਪ੍ਰਾਪਤੀ ਹੋ ਗਈ। ਜਿਹੜਾ ਪ੍ਰਭੂ ਨਾਲ ਜੁੜ ਗਿਆ ਜੀਵ, ਉਹਦੀ ਵੱਡੇ ਭਾਗ ਹੋ ਗਏ ਉਹਦੇ, ਤੇ ਉਹਦੀ ਮਨ ਦੀਆਂ ਇੱਛਾਵਾਂ ਵੀ ਪੂਰੀਆਂ ਹੋ ਜਾਂਦੀਆਂ ਨੇ, ਸੰਸਾਰ ਤੌਰ 'ਤੇ ਤੇ ਆਤਮਿਕ ਤੌਰ 'ਤੇ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸਾਰੇ ਸਤਸੰਗੀ ਜਿਹੜੇ ਗਿਆਨ ਇੰਦਰੇ ਉਹ ਮਿਲ ਕੇ ਤੇ ਉਸ ਦੀ ਸਿਫਤ ਵਿੱਚ ਜੁੜਦੇ ਨੇ। ਹਰ ਜਿਹਾ ਅਵਰ ਨਾ ਦੀਸੈ ਕੋਈ ਦੂਜਾ ਲਵੇ ਨਾ ਲਾਏ। ਪਰਮਾਤਮਾ ਵਰਗਾ ਹੋਰ ਕੋਈ ਦੂਜਾ ਉਹਦੇ ਬਰਾਬਰ ਦਾ ਨਹੀਂ ਹੈ, ਨਾ ਦਿਸਦਾ ਹੈ। ਹਲਤ ਪਲਤ ਸਵਾਰ ਓਨ ਨਿਸ਼ਚਲ ਦਿੱਤੀ ਨ ਜਾਏ।
ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਲੋਕ ਪਰਲੋਕ ਸਵਾਰ ਕੇ ਤੇ ਅਟਲ ਜੀਵਨ ਬਖਸ਼ ਦਿੰਦਾ ਹੈ। ਤੇ ਸੰਸਾਰ ਸਾਗਰ ਤੇ ਰਖਣ ਬਹੁੜ ਨਾ ਜਨਮੇ ਧਾਏ। ਉਹਨੂੰ ਮੁੜ ਮੁੜ ਜਨਮ ਨਹੀਂ ਲੈਣਾ ਪੈਂਦਾ, ਇਹ ਸੰਸਾਰ ਸਮੁੰਦਰ ਦੇ ਵਿੱਚ ਆਉਣਾ ਨਹੀਂ ਪੈਂਦਾ। ਤੇ ਉਸ ਪਰਮਾਤਮਾ ਦੇ ਨਾਲ ਜੁੜਨ ਦੀ ਜਿਹੜੀ ਸਿਫਤ ਹੈ ਉਹ ਬੇਅੰਤ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਦੇ ਅਨੇਕਾਂ ਗੁਣ ਨੇ ਤੇ ਸਾਡੀ ਜੀਭ ਇੱਕ ਹੈ, ਪਰ ਜਿਹੜੇ ਉਹਦੇ ਨਾਲ ਜੁੜ ਜਾਂਦੇ ਨੇ ਉਹ ਤਰ ਜਾਂਦੇ ਨੇ। ਭਾਵ ਅਸੀਂ ਪਰਮਾਤਮਾ ਦੀ ਸਿਫਤ ਕਰਨੀ ਪਰ ਉਹਦਾ ਅੰਤ ਨਹੀਂ ਪਾ ਸਕਦੇ। ਫਲਗੁਣ ਨਿਤ ਸਲਾਹੀਏ ਜਿਸਨੂੰ ਤਿਲ ਨਾ ਤਮਾਏ। ਸਤਿਗੁਰੂ ਜੀ ਕਹਿੰਦੇ ਨੇ ਫੱਗਣ ਦੇ ਮਹੀਨੇ ਦੇ ਵਿੱਚ ਹਰ ਰੋਜ਼ ਉਸ ਨੂੰ ਯਾਦ ਕਰਨਾ ਚਾਹੀਦਾ ਹੈ, ਉਸ ਪਰਮਾਤਮਾ ਨੂੰ ਜਿਹਨੂੰ ਤਿਲ ਜਿੰਨੀ ਤਮਾ ਨਹੀਂ ਕਿ ਮੈਨੂੰ ਕੋਈ ਯਾਦ ਕਰੇ। ਇਹ ਜ਼ਰੂਰੀ ਨਹੀਂ ਕਿ ਫੱਗਣ ਦੇ ਮਹੀਨੇ ਵਿੱਚ, ਇਹ ਸਿਰਫ ਰੁੱਤ ਅਨੁਸਾਰ ਹਰੇਕ ਮਹੀਨੇ ਵਿੱਚ ਦੱਸਿਆ। ਭਾਵ ਸਦਾ ਵਾਸਤੇ ਉਸ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ, ਉਹਦੇ ਨਾਲ ਜੁੜਨਾ ਚਾਹੀਦਾ ਜਿਸ ਨੂੰ ਤਿਲ ਜਿੰਨੀ ਤਮਾ ਨਹੀਂ। ਹੁਣ ਕਹਿੰਦੇ ਨੇ ਜਿਨ੍ਹਾਂ ਨੇ ਯਾਦ ਕੀਤਾ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਕਾਜ ਦਾ ਭਾਵ ਹੈ ਕੰਮ, ਸਰੀਰਕ ਤੌਰ 'ਤੇ, ਦੁਨਿਆਵੀ ਤੌਰ 'ਤੇ ਅਤੇ ਆਤਮਿਕ ਤੌਰ 'ਤੇ ਉਹਦੇ ਕੰਮ ਸਿਰੇ ਚੜ੍ਹ ਜਾਂਦੇ ਨੇ, ਮਨੁੱਖਾ ਜਨਮ ਸਫਲ ਕਰ ਲੈਂਦਾ ਹੈ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਪ੍ਰਭੂ ਦੀ ਹਜ਼ੂਰੀ ਵਿੱਚ ਉਹ ਖਰੇ ਉਤਰਦੇ ਨੇ ਜਿਹੜੇ ਪਰਮਾਤਮਾ ਦੇ ਰੂਪ ਗੁਰੂ ਦੇ ਅਨੁਸਾਰ ਚੱਲ ਕੇ ਅਕਾਲ ਪੁਰਖ ਦੀ ਸਿਫਤ ਕਰਦੇ ਨੇ। ਸਰਬ ਸੁਖਾ ਨਿਧ ਚਰਨ ਹਰ ਭੌਜਲ ਵਿਖਮ ਤਰੇ। ਬਹੁਤ ਫਾਇਦਾ ਹੁੰਦਾ ਇਹ ਸੰਸਾਰ ਭੌਜਲ ਜਿਹੜਾ ਤਰਨਾ ਔਖਾ, ਉਹਦੇ ਵਿੱਚੋਂ ਪਾਰ ਲੰਘ ਜਾਂਦਾ ਅਤੇ ਪਰਮਾਤਮਾ ਦੇ ਨਾਮ ਰੂਪੀ ਚਰਨਾਂ ਦੇ ਖਜ਼ਾਨੇ ਪ੍ਰਾਪਤ ਹੋਣ ਕਰਕੇ ਅਤੇ ਆਤਮਿਕ ਸੁੱਖ ਪ੍ਰਾਪਤ ਹੋ ਜਾਂਦੇ ਨੇ ਸਾਰੇ ਹੀ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਜਿਨ੍ਹਾਂ ਨੇ ਪ੍ਰੇਮ ਨਾਲ ਭਗਤੀ ਕੀਤੀ ਉਹ ਵਿਸ਼ੇ ਵਿਕਾਰਾਂ ਦੀ ਅੱਗ ਵਿੱਚ ਨਹੀਂ ਸੜਦੇ ਅਤੇ ਉਹਨਾਂ ਦੇ ਜੀਵਨ ਦੇ ਵਿੱਚ ਫਿਰ ਗੁਣ, ਨਾਮ ਅਤੇ ਬਾਣੀ ਟਿਕ ਜਾਂਦੀ ਅਤੇ ਜੋ ਅੰਦਰ ਕੂੜ ਕਬਾੜ ਵਿਕਾਰ ਉਹ ਦੂਰ ਹੋ ਜਾਂਦੇ ਨੇ। ਕੂੜ ਗਏ ਦੁਬਿਧਾ ਨਸੀ ਅਤੇ ਉਹਦੀ ਜਗ੍ਹਾ 'ਤੇ ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ।
ਕਹਿੰਦੇ ਨੇ ਮਨ ਦੇ ਵਿੱਚ ਇੱਕ ਅਕਾਲ ਪੁਰਖ ਨੂੰ ਹੀ ਯਾਦ ਕਰਦੇ ਨੇ, ਉਹਨਾਂ ਦੇ ਹੀ ਸੱਚ ਪੂਰਨ ਜੀਵਨ ਭਰਿਆ ਜਾਂਦਾ। ਸਤਿਗੁਰੂ ਜੀ ਕਹਿੰਦੇ ਨੇ ਇਹ ਬਾਰਾਂ ਮਹੀਨੇ ਤੇ ਚੌਦਾਂ ਸ਼ਬਦ ਨੇ, ਤੇ ਅਖੀਰਲੇ ਸ਼ਬਦ ਦੇ ਵਿੱਚ ਨਿਚੋੜ ਦੱਸਦੇ ਨੇ ਕਿ ਪਰਮਾਤਮਾ ਜਿਹੜਾ ਉਹ ਹਰ ਸਮੇਂ ਉਹਨੂੰ ਯਾਦ ਕੀਤਾ ਜਾ ਸਕਦਾ। ਕੋਈ ਖਾਸ ਦਿਨ, ਕੋਈ ਮਹੂਰਤ, ਕੋਈ ਮਹੀਨਾ ਚੰਗਾ ਜਾਂ ਮਾੜਾ ਨਹੀਂ ਹੁੰਦਾ। ਮਾਹ ਦਿਵਸ ਮੂਰਤ ਭਲੇ, ਇੱਥੇ ਮੂਰਤ ਦਾ ਭਾਵ ਹੈ ਮਹੂਰਤ, ਤੇ ਸਤਿਗੁਰੂ ਜੀ ਕਹਿੰਦੇ ਨੇ ਮਹੀਨਾ, ਦਿਨ ਤੇ ਉਹ ਮਹੂਰਤ ਚੰਗਾ, ਜਿਸ ਕੋ ਨਦਰ ਕਰੇ, ਜਿਹਦੇ ਉੱਤੇ ਉਹਦੀ ਮਿਹਰ ਹੁੰਦੀ ਤੇ ਉਹ ਯਾਦ ਆਉਂਦਾ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਤੇ ਸੇਵਕ ਤਾਂ ਪਰਮਾਤਮਾ ਪਾਸੋਂ, ਗੁਰੂ ਪਾਸੋਂ ਇਹ ਦਾਨ ਮੰਗਦਾ ਹੈ ਕਿ ਮੈਨੂੰ ਉਸ ਦੀ ਸਿਫਤ ਸਲਾਹ ਦੀ ਦਾਤ ਮਿਲੇ। ਹੇ ਪਰਮਾਤਮਾ ਅਕਾਲ ਪੁਰਖ, ਮੈਨੂੰ ਤੇਰੇ ਗੁਣ ਗਾਉਣ ਵਾਸਤੇ ਮਿਲਣ, ਤੇਰੀ ਸਿਫਤ ਸਲਾਹ ਕਰਨ ਦੀ ਸ਼ਕਤੀ ਤੇ ਦਾਤ ਮਿਲੇ ਮੇਰੇ ਉੱਤੇ, ਹੇ ਹਰੀ, ਹੇ ਅਕਾਲ ਪੁਰਖ ਜੀ, ਕਿਰਪਾ ਕਰੋ। ਇਸ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇਸ ਮਹੀਨੇ ਦੇ ਵਿੱਚ ਤੇ ਅਖੀਰ ਤੇ ਨਿਚੋੜ ਦੱਸਿਆ ਕਿ ਮਹੀਨਾ, ਦਿਨ, ਵਾਰ, ਥਿਤ ਕੋਈ ਮਾੜੀ ਜਾਂ ਚੰਗੀ ਨਹੀਂ ਹੁੰਦੀ, ਤੇ ਜਦੋਂ ਉਹਦੀ ਕਿਰਪਾ ਹੁੰਦੀ, ਉਹਦੀ ਸਿਫਤ ਕਰਦੇ ਹਾਂ, ਉਹ ਸਮਾਂ, ਉਹ ਦਿਨ, ਉਹ ਵਾਰ, ਉਹ ਮਹੀਨਾ ਪਵਿੱਤਰ ਹੋ ਜਾਂਦਾ ਹੈ। ਗੁਰਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕਿੰਨੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।